ਅੱਜ ਪ੍ਰਣ ਕਰਦੇ ਹੋ? ਪ੍ਰਣ ਕਰਦੇ ਹੋ? ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਦੇਖੋ, ਅੱਖਾਂ ਭਰੀਆਂ, ਮਨ ਭਰਿਆ। ਮੋਪਾ ਕਰਨੇ ਨੇ ਪ੍ਰਣ ਕੀਤਾ ਵੀ ਅੱਜ ਤੋਂ ਬਾਅਦ ਮੈਂ ਦਸਤਾਰ ਸਜਾਵਾਂਗਾ ਤੇ ਸਾਹਿਬਜ਼ਾਦੇ ਦੀ ਸਾਹਿਬਜ਼ਾਦਿਆਂ ਦੀ ਖੁਸ਼ੀਆਂ ਲੈ ਕੇ ਜਾਵਾਂਗਾ। ਤੋ ਇਹਨਾਂ ਦੇ ਵਾਸਤੇ ਜਿੰਨੇ ਨੌਜਵਾਨ ਖੜੇ ਆ, ਇੱਕ ਪ੍ਰੇਰਣਾ ਲਓ ਤੇ ਇਹਨਾਂ ਨੂੰ ਖੁਸ਼ੀਆਂ ਦਿਓ ਜੈਕਾਰੇ ਦੀ।
ਬੋਲੇ ਸੋ ਨਿਹਾਲ।
ਇਹਦਾ ਚਿਹਰਾ ਹੁਣ ਦੇਖ ਲਓ ਤੇ ਦਸਾਂ ਮਿੰਟਾਂ ਮੂੰਹ ਦੇ ਵਿੱਚ ਸਿਮਰਨ ਕਰਦਾ ਪਿਆ, ਕਿੱਡੀ ਵੱਡੀ ਗੱਲ। ਨਾਲੇ ਦਸਤਾਰ ਚੱਲਦੇ, ਦਸਤਾਰ ਬੰਨ੍ਹਦਾ ਪਿਆ, ਨਾਲੇ ਮੂੰਹ 'ਚ ਵਾਹਿਗੁਰੂ ਦਾ ਜਾਪ ਕਰ ਰਿਹਾ। ਬੋਲੋ ਜੈਕਾਰਾ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਸਿਰ
ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ।
ਬਹੁਤ ਸੋਹਣੀ ਆਵਾਜ਼ ਆ ਰਹੀ ਤੁਹਾਡੀ। ਇਹ ਆਵਾਜ਼ ਭਾਵੇਂ ਕੋਈ ਕਿੱਦਾਂ ਬੋਲਦਾ, ਪਰ ਅੰਦਰ ਜਿਹੜੀ ਮਿਠਾਸ ਹੈ ਨਾ, ਉਹ ਤੁਹਾਡੇ ਬੋਲਾਂ ਦੇ ਵਿੱਚ ਹੈ। ਇਹ ਪਹਿਲੇ ਜਦੋਂ ਦਸਤਾਰ ਸਜਾਈ ਗਈ ਨਾ, ਉਦੋਂ ਵੀ ਇਸ ਵੀਰ ਦੇ ਵਾਹਿਗੁਰੂ ਵਾਹਿਗੁਰੂ ਸਿਮਰਨ ਚੱਲਦਾ ਸੀ, ਤੇ ਜਦੋਂ ਮੱਥਾ ਟੇਕਿਆ ਉਦੋਂ ਵੀ ਮੂੰਹ 'ਚ ਸਿਮਰਨ ਸੀ। ਕੀ ਨਾਮ ਹੈ ਤੁਹਾਡਾ ਜੀ?
ਅਵਤਾਰ ਸਿੰਘ ਜੀ।
ਪਹਿਲੀ ਵਾਰੀ ਦਸਤਾਰ ਸਜਾਈ? ਪਹਿਲੇ ਪਿੰਡ ਕਿਹੜਾ ਤੁਹਾਡਾ?
ਪੁੱਛੋ ਕਿਹੜਾ ਪਿੰਡ?
ਪਿੰਡ ਰੱਲਾ, ਜ਼ਿਲ੍ਹਾ ਮਾਨਸਾ।
ਮਾਨਸਾ ਤੋਂ ਆਏ ਨੇ। ਕਿੱਡੀ ਵੱਡੀ ਗੱਲ ਹੈ ਵੀ ਮਾਨਸਾ ਤੋਂ ਆ ਕੇ ਤੇ ਇੱਥੋਂ ਖੁਸ਼ੀਆਂ ਲੈ ਕੇ ਜਾ ਰਹੇ, ਝੋਲੀਆਂ ਭਰ ਕੇ ਜਾ ਰਹੇ, ਸਿਰ ਤੇ ਦਸਤਾਰ ਸਜਾ ਕੇ ਜਾ ਰਹੇ ਆ। ਜ਼ਿਲ੍ਹਾ ਮਾਨਸਾ ਤੋਂ ਆਏ ਸਾਡੇ ਵੀਰ, ਤੁਸੀਂ ਬਹੁਤ ਸੋਹਣੇ, ਸਾਨੂੰ ਉਦਾਂ ਵੀ ਸੋਹਣੇ ਲੱਗ ਰਹੇ ਹੋ, ਪਰ ਆ ਪੱਗ ਜਿਹੜੀ ਬੰਨੀ ਨਾ ਮੇਰੇ ਵੀਰ ਪ੍ਰਗਟ ਸਿੰਘ ਨੇ, ਵੱਟ ਕੱਢ ਦਿੱਤੇ, ਇੰਨੀ ਸੋਹਣੀ ਦਸਤਾਰ।
ਪੱਕਾ ਵਾਅਦਾ ਆ ਮੁੱਕਰੇ ਨਾ, fatehgarh Sahib ਖੜੇ ਆ, ਦੇਖ ਲਓ। ਪੱਕਾ ਵਾਅਦਾ ਠੀਕ ਹੈ, ਠੀਕ ਹੈ ਵੀ ਸਾਰੇ ਪੱਕੇ ਵਾਅਦੇ ਦਾ ਜਗਾਰਾ ਬੋਲੀਏ।
ਘਰੇ ਜਾ ਕੇ ਮੇਰੇ ਨੂੰ ਕਾਰਡ ਲੈ ਲਈ, ਫੋਨ ਕਰ
fatehgarh Sahib ਦੀ ਧਰਤੀ ਤੇ ਖੜੇ ਹੋ, ਝੂਠ ਨਹੀਂ ਬੋਲਣਾ ਕਿ ਅੱਜ ਸਜਾ ਲਈ ਹੈ ਤਾਂ ਮੁੜ ਕੇ ਘਰ ਜਾ ਕੇ ਨਾ ਸਜਾਓ ਜਾਂ ਵਾਲ ਕਟਾ ਲਓ। ਇਹ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ ਤੋਂ ਡਰਨਾ ਆਪਾਂ ਨੇ, ਉਹਨਾਂ ਦਾ ਭੈ ਰੱਖਣਾ। ਸ਼ਹੀਦਾਂ ਦੇ ਨਾਮ ਦੀਆਂ ਦਸਤਾਰਾਂ ਇਹ ਇਹ ਆਮ ਦਸਤਾਰਾਂ ਦੀ ਸੇਵਾ ਨਹੀਂ ਹੈ ਕਿ ਅਸੀਂ ਆਪਣੇ ਵੱਲੋਂ ਕਰ ਰਹੇ ਹਾਂ ਜਾਂ ਮੇਰੇ ਵੱਲੋਂ ਆ ਜਾਂ ਹੋਰ ਕਿਸੇ ਵੱਲੋਂ ਆ।
ਗਰਮੀ ਪਤਾ ਨਹੀਂ
ਇਹ ਇੱਕ ਬਹੁਤ ਵੱਡਾ ਪਿਆਰ ਮਨ 'ਚ ਰੱਖਿਓ ਦਸਤਾਰਾਂ ਸਜਾਉਣ ਵਾਲੇ ਕਿ ਇਹ ਦਸਤਾਰ ਤੁਹਾਨੂੰ ਮਿਲੀ ਆ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਵੱਲੋਂ, ਇਹ ਦਸਤਾਰ ਤੁਹਾਨੂੰ ਮਿਲੀ ਆ ਧੰਨ ਧੰਨ ਬਾਬਾ ਫਤਿਹ ਸਿੰਘ ਜੀ ਵੱਲੋਂ ਆ ਇਹ।
ਫਤਿਹ ਸਿੰਘ ਜੀ।
ਇਹਦਾ ਡਰ ਰੱਖਿਓ, ਭੈ ਰੱਖਿਓ।
ਤੋ ਸਾਧ ਸੰਗਤ ਜੀ, ਇਸ ਕਰਕੇ ਬੇਨਤੀ ਹੈ ਦਸਤਾਰਾਂ ਸਜਾਉਣ ਵਾਲਿਆਂ ਨੂੰ ਕਿ ਮਤਲਬ ਦੀ ਗੱਲ ਨਾ ਰੱਖਿਓ ਮਨ 'ਚ, ਸਾਡੇ ਤੋਂ ਨਾ ਡਰਿਓ, ਸ਼ਹੀਦਾਂ ਤੋਂ ਡਰਿਓ। ਕੋਈ ਨਸ਼ਾ ਨਹੀਂ ਕਰਨਾ ਅੱਜ ਤੋਂ ਬਾਅਦ, ਤੇ ਅੱਜ ਤੋਂ ਬਾਅਦ ਵਾਲ ਨਹੀਂ ਕਟਾਉਣੇ, ਤੇ ਅੱਜ ਤੋਂ ਬਾਅਦ ਇਹ ਸਮਝ ਲਓ ਮਨ ਦੇ ਵਿੱਚ ਕਿ ਅਸੀਂ ਇਹ ਦਸਤਾਰ fatehgarh Sahib ਤੋਂ ਧੰਨ ਧੰਨ ਬਾਬਾ ਫਤਿਹ ਸਿੰਘ ਦੇ ਕੋਲੋਂ ਲੈ ਕੇ ਆਏ ਹਾਂ। ਬਾਬਾ ਫਤਿਹ ਸਿੰਘ ਜੀ ਜਿਨ੍ਹਾਂ ਨੂੰ ਦਸਤਾਰ ਦੇਣ ਤੇ ਫਿਰ ਉਹ ਦਸਤਾਰ ਦੀ ਰਾਖੀ ਨਾ ਕਰੇ ਤੇ ਫਿਰ ਉਹ ਮਿੱਟੀ 'ਚ ਰੁਲ ਜਾਂਦਾ ਹੈ। ਇਸ ਕਰਕੇ ਸ਼ਹੀਦਾਂ ਦਾ ਡਰ ਰੱਖਣਾ ਮਨ 'ਚ, ਸ਼ਹੀਦਾਂ ਦਾ ਭੈ ਰੱਖਣਾ, ਜਿਨ੍ਹਾਂ ਨੇ ਸਾਡੀ ਖਾਤਰ ਛੋਟੀਆਂ-ਛੋਟੀਆਂ ਉਮਰਾਂ ਦੇ ਵਿੱਚ ਆਪਣੇ ਆਪ ਨੂੰ ਨੀਹਾਂ 'ਚ ਚਿਣਾਇਆ, ਇਹ ਦਸਤਾਰ ਦੀ ਖਾਤਰ ਹੀ ਸੀ। ਉਸ ਵੇਲੇ ਦਸਤਾਰ ਉਹ ਛੱਡ ਦਿੰਦੇ ਤੇ ਉਹਨਾਂ ਨੂੰ ਪੈਸਾ ਵੀ ਬਥੇਰਾ ਮਿਲਦਾ ਸੀ, ਅਹੁਦੇ ਮਿਲਦੇ ਸੀ, ਬੇਗਮਾਂ ਮਿਲਦੀਆਂ ਸੀ। ਉਹਨਾਂ ਨੇ ਸਭ ਕੁਝ ਛੱਡ ਦਿੱਤਾ, ਲੇਕਿਨ ਦਸਤਾਰ ਨਹੀਂ ਛੱਡੀ, ਸਿੱਖੀ ਨਹੀਂ ਛੱਡੀ। ਇਸ ਕਰਕੇ ਜਿਹੜੇ ਦਸਤਾਰਾਂ ਲੈਣ ਦੇ, ਬਣਾਉਣ ਦੇ ਲਾਈਨਾਂ ਦੇ ਵਿੱਚ ਖੜੇ ਨੇ, ਉਹ ਅਜੇ ਤੱਕ ਵੀ ਆਪਣੇ ਮਨ ਨੂੰ ਪੁੱਛਣ ਕਿ ਅਸੀਂ ਸਦਾ ਵਾਸਤੇ ਬੰਨ੍ਹ ਰਹੇ ਹਾਂ ਕਿ ਅਸੀਂ ਸਿਰਫ ਦਿਖਾਉਣ ਵਾਸਤੇ ਬੰਨ੍ਹ ਰਹੇ ਹਾਂ। ਜਿਨ੍ਹਾਂ ਨੇ ਦਸਤਾਰ ਸਜਾਉਣੀ ਹੈ, ਕਈਆਂ ਨੇ ਕੰਨਾਂ ਦੇ ਵਿੱਚ ਬਾਲੀਆਂ ਪਾਈਆਂ, ਲਾ ਦਿਓ ਜੇ ਸਜਾਉਣੀ ਹੈ ਤੇ। ਤੇ ਇਸ ਕਰਕੇ ਕੰਨਾਂ 'ਚੋਂ ਮੁਰਕੀਆਂ ਪਾ ਕੇ ਦਸਤਾਰ ਨਹੀਂ ਹੁੰਦੀ, ਜਾਂ ਦਸਤਾਰ ਹੁੰਦੀ ਹੈ ਜਾਂ ਮੁਰਕੀਆਂ ਹੁੰਦੀਆਂ ਨੇ। ਇਹ ਵਾਲੀਆਂ ਪਾਈਆਂ, ਵਾਲੀਆਂ ਬੀਬੀਆਂ ਨੂੰ ਦਿੱਤੀਆਂ ਰੱਬ ਨੇ, ਗੁਰੂ ਨੇ, ਪਰਮਾਤਮਾ ਨੇ, ਉਹਨਾਂ ਵਾਸਤੇ ਇਹ ਸਜਾਵਟ ਹੈ। ਤੇ ਜਿਹੜੇ ਮੁੰਡੇ ਪਾ ਲੈਂਦੇ ਨੇ, ਇਸ ਕਰਕੇ ਮੁੰਡਿਆਂ ਨੂੰ ਬੇਨਤੀ ਹੈ ਇਹ ਅਰਦਾਸ ਕਰਿਆ ਕਰੋ ਕਿ ਮਹਾਰਾਜ ਸਾਨੂੰ ਮਨੁੱਖਾ ਜਾਮਾ ਮਰਦ ਦਿੱਤਾ, ਮਰਦ ਬਣਾਇਆ, ਸਾਨੂੰ ਮਰਦ ਬਣਾ ਕੇ ਰੱਖਿਓ। ਤੋ ਇਸ ਕਰਕੇ ਬਹੁਤ ਜ਼ਰੂਰੀ ਆ ਕਿ ਵਾਲੀਆਂ ਨਹੀਂ ਪਾਉਣੀਆਂ, ਕੰਨਾਂ ਦੇ ਵਿੱਚ ਮੁਰਕੀਆਂ ਨਹੀਂ ਪਾਉਣੀਆਂ, ਸਰਦਾਰ ਬਣਨਾ, ਸਰਦਾਰ ਸਿੰਘ ਸਰਦਾਰ ਬਣਨਾ ਹੈ। ਬੇਨਤੀ ਪ੍ਰਵਾਨ ਕਰਨਾ ਕਿ ਅਜੇ ਤੱਕ ਵੀ ਆਪਣੇ ਮਨਾਂ ਨੂੰ ਪੁੱਛੋ ਕਿ ਅਸੀਂ ਪੱਕੇ ਹਾਂ। ਜਿੰਨਾ ਕਿ ਗੁਰੂ ਸਾਹਿਬ ਨੇ ਸਾਨੂੰ ਬਲ ਬਖਸ਼ਿਆ, ਭਾਈ ਗੁਰਪ੍ਰੀਤ ਸਿੰਘ ਨੂੰ, ਸਾਰੇ ਜਥੇ ਨੂੰ, ਉਹ ਤਾਂ ਕਰ ਰਹੇ ਨੇ। ਦਸਤਾਰਾਂ ਲਿਆਂਦੀਆਂ, ਚਾਰ ਸੌ ਮੀਟਰ ਕੱਪੜਾ ਲਿਆਂਦਾ ਤੇ ਖਰਚਾ ਕਰਿਆ, ਕਿਸੇ ਕੋਲ ਕੋਈ ਉਗਰਾਹੀ ਨਹੀਂ ਕੀਤੀ, ਕਿਸੇ ਕੋਲੋਂ ਕੋਈ ਤੁਹਾਡੇ ਕੋਲੋਂ। ਦਸਤਾਰਾਂ ਬਣਾਉਣ ਵਾਲਿਆਂ ਨੂੰ ਬੇਨਤੀ ਹੈ, ਕਿਸੇ ਨੂੰ ਕੋਈ ਇੱਕ ਪੈਸਾ ਨਹੀਂ ਦੇਣਾ, ਕੋਈ ਮੰਗੇ ਵੀ ਤੇ ਤਾਂ ਵੀ ਨਹੀਂ ਹੈ। ਤੇ ਬੰਨਣ ਵਾਲੇ ਵੀ ਜਿਹੜੇ ਜੱਜ ਸਾਹਿਬ ਹੈ, ਇਹ ਵੀ ਮਹਾਨ ਸੇਵਾ ਨਿਭਾ ਰਹੇ ਨੇ। ਕੋਈ ਇਹਨਾਂ ਨੇ ਕੋਈ ਸਾਡੇ ਕੋਲੋਂ ਕੋਈ ਕਿਰਾਇਆ ਨਹੀਂ ਲੈਣਾ, ਕਿੰਨੀ ਕਿੰਨੀ ਦੂਰੋਂ ਆਏ ਨੇ। ਇਸ ਕਰਕੇ ਜੇ ਇਹ ਦਸਤਾਰ ਬਣਾਉਣ ਦਾ ਉਪਰਾਲਾ ਜਥੇ ਜਥੇ ਨੇ ਕੀਤਾ ਹੈ ਤੇ ਇਹਦਾ ਸਤਿਕਾਰ ਰੱਖਿਓ ਮਨ ਦੇ ਵਿੱਚ।
ਮਨ 'ਚ ਭੈ ਭਾਵ ਨਹੀਂ ਰੱਖਿਓ। ਇਹ ਬਖਸ਼ਿਸ਼ ਤੁਹਾਨੂੰ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦੀ ਮਿਲੀ ਹੈ। ਇਹ ਬਖਸ਼ਿਸ਼ ਜਿਹੜੀ ਮਾਤਾ ਗੁਜਰ ਕੌਰ ਦੀ ਮਿਲੀ ਹੈ। ਹਮੇਸ਼ਾ ਦਸਤਾਰ ਨੂੰ ਮੱਥਾ ਟੇਕ ਕੇ ਨਮਸਕਾਰ ਕਰਕੇ ਸਿਰ ਤੇ ਬੰਨਣੀ ਹੈ। ਬੇਨਤੀ ਪ੍ਰਵਾਨ ਕਰਿਓ, ਜਿਹੜੇ ਦਸਤਾਰਾਂ ਬੰਨ ਰਹੇ ਨੇ ਤਾਂ ਜਿਹੜੇ ਬਣਾ ਰਹੇ ਨੇ ਤੇ ਉਹਨਾਂ ਦੀ ਚੜ੍ਹਦੀ ਕਲਾ ਵਾਸਤੇ ਕਿ ਸਦਾ ਹੀ ਇੱਦਾਂ ਹੀ ਸਰਦਾਰ ਬਣ ਕੇ ਰਹਿਣ, ਚੜ੍ਹਦੀ ਕਲਾ ਵਾਸਤੇ ਜੈਕਾਰਾ ਬੋਲੋ।
ਬੋਲੇ ਸੋ ਨਿਹਾਲ।
ਅਸੀਂ ਦਸਤਾਰਾਂ ਬਣਾਉਣ ਵਾਲਿਆਂ ਦੀ ਚੜ੍ਹਦੀ ਕਲਾ ਦੀ ਅਰਦਾਸ ਵੀ ਕਰਦੇ ਹਾਂ ਤੇ ਜੈਕਾਰਾ ਬੋਲੇ। ਇਹ ਜੈਕਾਰਾ ਬਾਜਾਂ ਵਾਲੇ ਦੀ ਬਖਸ਼ਿਸ਼ ਹੈ, ਜੈਕਾਰੇ ਦੀ ਲਾਜ ਰੱਖਿਓ। ਮੈਂ ਬਾਰ-ਬਾਰ ਇਹ ਗੱਲ ਕਹਿਣਾ ਕਿ ਇਹ ਨਹੀਂ ਹੈ ਕਿ ਇਹ ਦਸਤਾਰਾਂ ਜਾ ਕੇ ਝਾੜੂ ਪੋਚਾ ਬਣਾ ਲਓ, ਜਾ ਕੇ ਸਾਈਕਲ ਸਾਫ਼ ਕਰੋ, ਸਕੂਟਰ ਸਾਫ਼ ਕਰੋ, ਇਹ ਨਹੀਂ ਕੰਮ ਕਰਨਾ ਇਹਨਾਂ ਦਸਤਾਰਾਂ ਦੇ ਨਾਲ। ਇਹ ਦਰਗਾਹੀ ਬਖਸ਼ਿਸ਼ ਹੈ। ਬਾਜਾਂ ਵਾਲੇ ਨੇ ਇਹਨਾਂ ਦਿਨਾਂ ਦੇ ਵਿੱਚ ਸਾਰਾ ਪਰਿਵਾਰ ਸ਼ਹੀਦ ਕਰਾ ਕੇ ਇਹ ਦਸਤਾਰਾਂ ਸਾਨੂੰ ਦਿੱਤੀਆਂ ਨੇ। ਗੁਰੂਆਂ ਨੇ ਤੱਤੀਆਂ ਤਵੀਆਂ ਤੇ ਬਹਿ ਕੇ ਇਹ ਸਰਦਾਰੀਆਂ ਸਾਡੇ ਵਾਸਤੇ ਬਣਾਈਆਂ ਨੇ। ਇਸ ਕਰਕੇ ਸਤਿਗੁਰਾਂ ਦੇ ਭੈ ਭਾਵਨੀ ਦੇ ਵਿੱਚ ਰਹਿ ਕੇ ਇਹ ਦਸਤਾਰ ਦਾ ਸਤਿਕਾਰ ਕਰਨਾ ਸਾਰਿਆਂ ਦੀ ਚੜ੍ਹਦੀ ਕਲਾ ਵਾਸਤੇ। ਫਿਰ ਮੈਂ ਜੈਕਾਰਾ ਬੋਲਦਾ ਹਾਂ, ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਸਾਰੇ ਦੋ ਸੌ ਦਸਤਾਰ ਸਾਡੇ ਜੱਜ ਸਾਹਿਬਾਨ ਦੋ ਸੌ ਦਸਤਾਰ ਹੁਣ ਤੱਕ ਬੰਨ ਚੁੱਕੇ ਨੇ।
ਬੋਲੇ ਸੋ ਨਿਹਾਲ।
ਜਿੰਨਾ ਹੋ ਸਕਿਆ ਗੁਰੂ ਦੀ ਕਿਰਪਾ ਨਾਲ, ਸ਼ਹੀਦਾਂ ਦੀ ਰਹਿਮਤ ਨਾਲ ਸ਼ਾਮ ਤੱਕ ਕਰਾਂਗੇ, ਜਿੰਨਾ ਉਪਰਾਲਾ ਗੁਰੂ ਜੀ ਨੇ ਸਾਨੂੰ ਬਖਸ਼ਿਆ। ਤੇ ਇਸ ਉਪਰਾਲੇ ਦਾ ਸਤਿਕਾਰ ਕਰਨਾ। ਤੋ ਦਸਤਾਰਾਂ ਵਾਲੇ ਬਾਹਾਂ ਖੜੀਆਂ ਕਰਕੇ ਆਪਣਾ ਆਪ ਜਿਨ੍ਹਾਂ ਨੇ ਬਣਾਈਆਂ ਨੇ, ਇਹ ਪ੍ਰਣ ਕਰੋ ਜੈਕਾਰੇ ਦੇ ਨਾਲ, fatehgarh Sahib ਦੀ ਧਰਤੀ ਨਾਲ ਪ੍ਰਣ ਕਰੋ ਕਿ ਅਸੀਂ ਦਸਤਾਰਾਂ ਬੰਨਣ 'ਚ ਪੱਕੇ ਰਵਾਂਗੇ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਜੱਜ ਸਾਹਿਬਾਨਾਂ ਦਾ ਵੀ ਧੰਨਵਾਦੀ ਹਾਂ ਤੇ ਜੇ ਨੌਜਵਾਨ ਜਥੇ ਦਾ ਵੀ ਮੈਂ ਧੰਨਵਾਦੀ ਹਾਂ। ਭਾਈ ਗੁਰਪ੍ਰੀਤ ਸਿੰਘ ਮਨੀ, ਭਾਈ ਗੁਰਕਿਰਪਾਲ ਸਿੰਘ, ਜਸਮੀਤ ਸਿੰਘ ਜੀ, ਜਗਦੀਪ ਸਿੰਘ ਜੀ, ਹਰਪਾਲ ਸਿੰਘ ਜੀ, ਇਹ ਸਾਰਿਆਂ ਨੇ ਰਲ ਕੇ ਉਪਰਾਲੇ ਕੀਤੇ ਨੇ। ਸਾਰੇ ਹੀ ਨੌਜਵਾਨਾਂ ਦਾ ਮੈਂ ਧੰਨਵਾਦੀ ਹਾਂ ਕਿ ਹਰਪ੍ਰੀਤ ਸਿੰਘ ਕੈਨੇਡਾ ਦੇ ਵਿੱਚੋਂ ਬੈਠ ਕੇ ਇਹ ਸਾਰਾ ਉਪਰਾਲਾ ਕਰ ਰਹੇ ਨੇ, ਕਰਵਾ ਰਹੇ ਨੇ। ਤੋ ਆਓ ਅਗਲਾ ਪ੍ਰੋਗਰਾਮ ਭਾਈ ਗੁਰਪ੍ਰੀਤ ਸਿੰਘ ਦੇ ਕੋਲੋਂ ਸਰਵਣ ਕਰੋ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।